ਹੈਲੋ ਬਾਈ, ਕੀ ਹਾਲ ਚਾਲ ਆ? ਸਵਾਗਤ ਆ ਤੁਹਾਡਾ ਆਪਣੇ ਅੱਜ ਦੇ ਵਲੌਗ 'ਚ। ਤੇ ਫਤਿਹਗੜ੍ਹ ਸਾਹਿਬ ਦੀਆਂ ਤਿਆਰੀਆਂ ਨੇ ਤੇ ਆਪਾਂ ਅੱਜ ਕਰਦੇ ਆਂ ਆਪਣੇ ਚੋਬਰ ਦੇ ਟਾਇਰ ਚੇਂਜ। ਆਹ ਟਾਇਰ ਲਾਹ ਕੇ ਇੱਧਰ ਪਾਉਣੇ ਆ, ਗੁੱਟ ਕੇ ਲਾਉਣੇ ਆ। ਹਨੇਰਾ ਤਾਂ ਕਾਫੀ ਹੋ ਗਿਆ, ਪਰ ਬਦਲਾਂਗੇ ਕੱਲ੍ਹ ਨੂੰ, ਹੋਰ ਕੰਮ ਨੇ। ਗੁੱਟ ਆਹ ਲਿਆ ਜੈਕ ਚੱਕ ਕੇ ਉਹ ਤੋਂ। ਤੇ ਹੁਣ ਆਪਾਂ ਪਹਿਲਾਂ ਇਹਦੇ ਟਾਇਰ ਖੋਲ੍ਹਦੇ ਆਂ, ਫਿਰ ਉੱਧਰ ਲਾਵਾਂਗੇ। ਲਓ ਬਾਈ, ਇਹਦੇ ਜੈਕ ਲਾ ਲਿਆ ਆਪਾਂ। ਆਹ ਟਾਇਰ ਖੋਲ੍ਹਦੇ ਆਂ ਤੇ ਇੱਧਰ ਵੀ ਜੈਕ ਲਾ ਰੱਖਿਆ, ਇਹ ਖੋਲ੍ਹਦੇ ਆਂ। ਉਹਦੀ ਲੁੱਕ ਚੈੱਕ ਕਰੋ 50-50 ਦੀ। ਤੇ ਆਪਣੇ ਵਾਲੇ ਦੇ ਟਾਇਰ ਹਜੇ ਪਤਲੇ ਨੇ, ਇਹ ਵੀ ਚੇਂਜ ਕਰਦੇ ਆਂ, ਫੇਰ ਲੁੱਕ ਦਿਖਾਵਾਂਗੇ ਤੁਹਾਨੂੰ। ਲਓ ਬਾਈ, ਆਪਣੇ ਵਾਲੇ ਦਾ ਟਾਇਰ ਲਾ ਲਿਆ ਤੇ ਉਹਦੇ ਨਟ ਖੋਲ੍ਹੀ ਜਾਂਦੇ ਆ ਤੇ ਉਹ ਨਟ ਖੋਲ੍ਹ ਕੇ ਇੱਧਰ ਲਾ ਕੇ ਦੇਖਦੇ ਆ। ਬਾਕੀ ਤੁਹਾਨੂੰ ਟਾਇਰਾਂ ਦਾ ਫਰਕ ਦਿਖਾਉਣੇ ਆ। ਲਓ ਬਾਈ, ਟਾਇਰ ਦਾ ਫਰਕ ਦੇਖੋ ਤੇ ਉਹਨਾਂ ਨੂੰ ਆਪਣੇ ਵਾਲਿਆਂ ਨੂੰ ਉੱਚੇ ਵੀ ਆ ਥੋੜ੍ਹੇ ਜਿਹੇ।
ਇੰਨਾ ਫਰਕ ਹੈ।
ਤੇ ਹੁਣ ਇਹ ਟਾਇਰ ਇੱਧਰ ਚੜ੍ਹਾਉਣੇ ਆ, ਫੇਰ ਦੇਖਦੇ ਆ ਲੁੱਕ ਕਿੱਦਾਂ ਦੀ ਆਉਂਦੀ ਹੈ। ਤੇ ਟਾਇਰ ਚੜ੍ਹਾ ਕੇ ਦੇਖਦੇ ਆ ਆਪਾਂ ਹੁਣ ਇਹ। ਤੇ ਆਹ ਪਤਲੇ ਲਾਵਾਂਗੇ ਆਪਾਂ ਉਹਦੇ। ਲਓ ਬਾਈ, ਆਪਾਂ ਇੱਕ ਟਾਇਰ ਇੱਧਰ ਚੇਂਜ ਕਰਤਾ, ਵਾਹਵਾ ਫਰਕ ਹੈ ਤੇ ਹੁਣ ਲੁੱਕ ਘੈਂਟ ਆਊ ਆਪਣੇ ਟਰੈਕਟਰ ਦੀ। ਤੇ ਆਹ ਬਾਈ ਦੇ ਕੇਰਾਂ 50-50 ਤੇ ਆਹ ਪਾਤੇ ਪਤਲੇ। ਬਾਕੀ ਆਪਣੇ ਮੌਨਸਟਰ ਉਹ ਲੈ ਗਿਆ ਸੀ ਕੋਈ ਲਿਹਾਜੀ, ਉਦੋਂ ਬਾਅਦ ਮੌਨਸਟਰ ਹੀ ਪਾਵਾਂਗੇ। ਕੇਰਾਂ ਆਪਾਂ ਫਤਿਹਗੜ੍ਹ ਸਾਹਿਬ ਜਾਣ ਨੂੰ ਆਹ ਪਾਏ ਆ। ਤੇ ਲੁੱਕ ਚੈੱਕ ਕਰੋ, ਇੱਧਰੋਂ ਘੈਂਟ ਆਉਣ ਲੱਗ ਗਈ। ਲਓ ਬਾਈ, ਆਪਾਂ ਟਾਇਰ ਲਾ ਲਿਆ ਦੂਜਾ ਵੀ ਤੇ ਉਹਦੇ ਚ ਫਿੱਟ ਕਰੀ ਜਾਂਦੇ ਆ ਬਾਈ ਜੀ।
ਸਾਰਿਆਂ ਨੂੰ ਬੇਨਤੀ ਹੈ ਬਾਈ, ਹੁੱਲੜਬਾਜ਼ੀ ਨਾ ਕਰਿਓ, ਡੈਕ ਨਾ ਲਾ ਕੇ ਜਾਇਓ, ਆਪਦਾ ਸਰਦਾ ਨਾ ਜਾਇਓ।
ਤੇ ਟਾਇਰ ਕਰਤੇ ਆਪਾਂ ਫਿੱਟ, ਸਾਈਡ ਹੋਈ ਓਏ। ਹੁਣ ਦੇਖੋ ਲੁੱਕ ਕਿੱਦਾਂ ਦੀ ਆਉਂਦੀ।
ਥੋੜ੍ਹਾ ਚੱਕਣਾ ਪਊ ਇੱਧਰੋਂ।
ਜੈਕ ਕਾਸ ਬਾਈ, ਪੂਰੀ ਘੈਂਟ ਲੁਕਿੰਗ ਆਉਂਦੀ ਹੈ। ਪਰੇ ਹੋ ਜਾਂਦਾ ਬਾਈ, ਤੂੰ ਲਾਪੜੇ ਯਾਰ। ਲਓ ਬਾਈ, ਇੱਧਰ ਟਾਇਰ ਲਾਤੇ ਆਪਾਂ ਦੋਹੇ ਤੇ ਇੱਧਰ ਲਾਈ ਜਾਂਦੇ ਆ। ਕੀ ਕੁਰਬਾਨੀ ਕਰਤੀ?
ਹੈਂ? ਇਹ ਕਹਿੰਦਾ ਮੈਂ ਨਟ ਚੜ੍ਹਾਇਆ ਗਾ, ਤੂੰ ਚੜ੍ਹਿਆ ਨਹੀਂ ਯਾਰ। ਐ ਬੇਇੱਜ਼ਤੀ ਕਰੀ ਜਾਂਦਾ ਬਾਈ।
ਦੇਖਾਂ ਬਾਈ।
ਬਾਈ ਦਾ ਮੂੰਹ।
ਓਕੇ। ਲਾ ਤੇ ਬਾਈ, ਟਾਇਰ ਆਪਾਂ ਕਰਤੇ ਫਿੱਟ ਤੇ ਹੁਣ ਆਪਾਂ ਉੱਪਰੋਂ ਲੁਕਿੰਗ ਚੈੱਕ ਆਊਟ ਕਰਾਉਣੇ ਆ।
ਉਰੇ ਆ ਦੇਖੀ, ਉਰੇ ਆ, ਆਹ ਨਟ ਜਮਾ ਕਾਇਮ ਆ ਨਾ।
ਇਹਦੀ ਦੇਖੋ ਤੇ ਆਪਣੇ ਵਾਲੀ ਦੀ ਦਿਖਾਉਣੇ ਆ। ਆਹ ਟਾਇਰਾਂ ਨਾਲ ਲੁੱਕ ਘੈਂਟ ਆਉਂਦੀ ਆ। ਤੇ ਟਾਇਰਾਂ ਦਾ ਕੰਮ ਹੋ ਗਿਆ ਕੰਪਲੀਟ ਆਪਣਾ। ਤੇ ਲੁੱਕ ਕਰੋ ਚੈੱਕ ਆਊਟ।